ਹਾਂਜੀ ਸਾਥੀਓ, ਗੁਰਮੁਖੀ ਅੱਖਰਾਂ ਦਾ ਪਹਿਲਾ ਸੈੱਟ, ਜਿਹਦੇ ਵਿੱਚ ਆਪਾਂ ਪੱਪਾ, ਖੱਖਾ, ਥੱਥਾ, ਧੱਦਾ, ਘੱਗਾ ਤੇ ਯਈਆ, ਇਹਨਾਂ ਦੀ ਬਣਤਰ ਸਿੱਖਾਂਗੇ। ਇਹਦੇ ਲਈ ਤੁਸੀਂ ਕੰਮ ਕਰ ਸਕਦੇ ਹੋ, ਚਾਰ ਜਾਂ ਪੰਜ ਲਾਈਨਾਂ ਵਾਲੀ ਇੱਕ ਕਾਪੀ ਲੈ ਲੈਣਾ। ਚਾਰ ਲਾਈਨਾਂ ਵਾਲੀ ਬਹੁਤ ਹੈ। ਇਹ ਚਾਰ ਲਾਈਨਾਂ ਵਾਲੀ ਕਾਪੀ ਤੁਹਾਨੂੰ ਇਹਨਾਂ ਅੱਖਰਾਂ ਦੀ ਬਣਤਰ ਸਿੱਖਣ ਦੇ ਵਿੱਚ ਬਹੁਤ ਮਦਦ ਕਰੇਗੀ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਪੱਪਾ ਅੱਖਰ ਬਣਾਉਣਾ ਸਿੱਖਾਂਗੇ। ਆਪਾਂ ਚਾਰ ਅੱਖਰ ਬਣਾਵਾਂਗੇ ਪਹਿਲਾਂ। ਨਾਲ ਦੀ ਨਾਲ ਇਹਨਾਂ ਦੀ ਬਰੀਕੀ ਵੀ ਮੈਂ ਦੱਸਾਂਗਾ ਤੁਹਾਨੂੰ। ਪਹਿਲਾ ਅੱਖਰ ਆਪਾਂ ਬਣਾਇਆ ਪੱਪਾ। ਪੱਪਾ ਅੱਖਰ ਦੀ ਬਣਤਰ ਨੂੰ ਥੋੜ੍ਹਾ ਜਿਹਾ ਆਪਾਂ ਗੌਰ ਨਾਲ ਦੇਖਣਾ ਹੈ। ਇੱਧਰ ਮੈਂ ਪਾਸੇ ਬਣਾ ਰਿਹਾ ਤਾਂ ਜੋ ਤੁਹਾਨੂੰ ਇਹਦੀ ਮੁੱਢਲੀ ਬਣਤਰ ਜਿਹੜੀ ਹੈ ਉਹ ਪਤਾ ਲੱਗ ਸਕੇ। ਇਹ ਵਾਲਾ ਇੱਥੇ ਜਿਹੜਾ ਪੱਪਾ ਬਣਾਇਆ, ਇਸ ਤੋਂ ਥੋੜ੍ਹਾ ਵੱਖਰਾ ਹੋਊਗਾ ਤੁਹਾਨੂੰ ਸਮਝਾਉਣ ਲਈ। ਸਭ ਤੋਂ ਪਹਿਲਾਂ ਆਪਾਂ ਇੱਧਰ ਜਾਣਾ ਹੈ, ਠੀਕ ਹੈ। ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਘੁੰਮਣਾ ਹੈ ਆਪਾਂ, ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਘੁੰਮਣਾ ਹੈ, ਠੀਕ ਹੈ। ਉੱਪਰੋਂ ਫਿਰ ਹੇਠਾਂ ਆਉਣਾ ਆਪਾਂ, ਇੱਥੇ ਆ ਕੇ ਰੁਕ ਜਾਣਾ ਹੈ, ਉੱਪਰੋਂ ਹੇਠਾਂ ਆਉਣਾ ਹੈ ਤੇ ਫਿਰ ਆਪਾਂ ਅਖੀਰ ਦੇ ਵਿੱਚ ਇਸ ਤਰ੍ਹਾਂ ਵਧਣਾ ਹੈ। ਇਸ ਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ, ਤੁਸੀਂ ਦੇਖ ਲਓ, ਠੀਕ ਹੈ। ਕਿਵੇਂ? ਸਭ ਤੋਂ ਪਹਿਲਾਂ ਆਪਾਂ ਇੱਧਰ ਜਾਣਾ ਹੈ, ਫਿਰ ਇਸ ਤਰ੍ਹਾਂ ਘੁੰਮਣਾ ਹੈ, ਫਿਰ ਇਸ ਤਰ੍ਹਾਂ ਘੁੰਮਣਾ ਹੈ, ਫਿਰ ਉੱਪਰੋਂ ਹੇਠਾਂ ਆਉਣਾ ਹੈ ਤੇ ਇਸ ਤਰ੍ਹਾਂ ਸੱਜੇ ਹੱਥ ਜਾਣਾ ਹੈ, ਠੀਕ ਹੈ। ਹੁਣ ਆਪਾਂ ਬਾਕੀ ਅੱਖਰ ਵੀ ਡਿਸਕਸ ਕਰਦੇ ਹਾਂ। ਇਹ ਹੋ ਗਿਆ ਸਾਡੇ ਕੋਲ ਪੱਪਾ। ਹੁਣ ਆਪਾਂ ਬਣਾਉਣਾ ਖੱਖਾ। ਖੱਖਾ ਤੇ ਥੱਥਾ ਦਾ ਮੁੱਢਲਾ ਫਰਕ ਤਾਂ ਇਹ ਹੈ ਕਿ ਵਿਚਕਾਰਲੀ ਡੰਡੀ ਤਾਂ ਸਾਂਝੀ ਹੈ ਉਹਨਾਂ ਦੇ, ਪਰ ਥੱਥੇ ਦੇ ਉੱਪਰ ਇੱਕ ਹੋਰ ਡੰਡੀ ਲੱਗ ਜਾਂਦੀ ਹੈ, ਭਾਵ ਉਹਦਾ ਮੂੰਹ ਬੰਦ ਹੋ ਜਾਂਦਾ ਹੈ। ਪਰ ਆਪਾਂ ਡੰਡੀ ਲਗਾਉਣੀ ਕਿੱਥੇ ਹੈ? ਆਪਾਂ ਕਰਨਾ ਕੀ ਹੈ, ਖੱਖਾ ਦੇ ਵਿੱਚ ਇਹ ਡੰਡੀ ਥੋੜ੍ਹੀ ਜਿਹੀ ਇੱਥੇ ਲੱਗੇਗੀ, ਠੀਕ ਹੈ। ਤੇ ਖੱਖਾ ਦੇ ਵਿੱਚ ਤੇ ਥੱਥਾ ਦੇ ਵਿੱਚ ਆਪਾਂ ਡੰਡੀ ਹੁਣ ਇੱਥੇ ਲਗਾ ਕੇ ਦੇਖਾਂਗੇ। ਉੱਪਰੋਂ ਇਹਦਾ ਮੂੰਹ ਬੰਦ ਕੀਤਾ। ਆਹ ਜਿਹੜੀ ਨੀਲੀ ਲਾਈਨ ਹੈ, ਇਹ ਤੋਂ ਥੋੜ੍ਹੀ ਜਿਹੀ ਉੱਪਰ ਇੱਥੇ ਆ ਕੇ ਇਹਦੀ ਡੰਡੀ ਲੱਗੇਗੀ, ਠੀਕ ਹੈ। ਇਹੀ ਫਰਕ ਹੈ ਇਹਦੇ ਵਿੱਚ ਮੁੱਢਲਾ। ਮੈਂ ਇਸ ਨੂੰ ਜ਼ੂਮ ਕਰਕੇ ਦਿਖਾ ਦਿਆਂ ਤੁਹਾਨੂੰ। ਆਹ ਦੇਖੋ, ਇਹਦੇ ਵਿੱਚ ਇੱਥੇ ਗੈਪ ਜ਼ਿਆਦਾ ਹੈ, ਇੱਥੇ ਗੈਪ ਘੱਟ ਹੈ, ਠੀਕ ਹੈ। ਹੁਣ ਅੱਗੇ ਚੱਲਦੇ ਹਾਂ ਆਪਾਂ। ਹੁਣ ਆਪਾਂ ਅੱਗੇ ਦੇਖਦੇ ਹਾਂ ਧੱਦਾ। ਉਵੇਂ ਪੱਪਾ ਬਣਾਵਾਂਗੇ, ਉੱਪਰੋਂ ਇਸ ਨੂੰ ਬੰਦ ਕਰ ਦਿਆਂਗੇ, ਇਹ ਬਣ ਗਿਆ ਸਾਡੇ ਕੋਲ ਧੱਦਾ। ਹੁਣ ਸਾਡੇ ਕੋਲ ਅੱਖਰ ਰਹਿ ਗਿਆ ਘੱਗਾ ਤੇ ਯਈਆ। ਲਓ ਜੀ, ਘੱਗਾ ਤੇ ਆਪਾਂ ਯਈਆ ਇਸ ਤਰ੍ਹਾਂ ਹੀ ਬਣਾਵਾਂਗੇ, ਇੱਥੇ ਤੱਕ ਉੱਪਰੋਂ ਲਿਆਵਾਂਗੇ ਸਿੱਧੀ ਡੰਡੀ। ਆ ਜੀ, ਇੱਕ ਵਾਰੀ ਹੋਰ ਬਣਾ ਦਿਆਂ ਨਾਲ ਦੀ ਨਾਲ ਹੀ।
ਲਓ ਜੀ, ਇਹ ਹੋ ਗਿਆ ਸਾਡੇ ਕੋਲ ਘੱਗਾ ਤੇ ਇੱਥੇ ਬਣਾਵਾਂਗੇ ਆਪਾਂ ਯਈਆ। ਘੱਗੇ ਤਰ੍ਹਾਂ ਹੀ ਚੱਲਾਂਗੇ, ਇਸ ਤੋਂ ਬਾਅਦ ਇੱਧਰ ਵਧਾਂਗੇ। ਆਹ ਦੇਖੋ, ਸਾਡੇ ਕੋਲ ਬਣ ਗਿਆ ਯਈਆ। ਇੱਕ ਵਾਰੀ ਹੋਰ ਬਣਾ ਦਿਆਂਗੇ। ਇਹ ਅੱਖਰ ਜਿੰਨੇ ਤੁਸੀਂ ਇੱਕ ਵਾਰੀ ਪ੍ਰੈਕਟਿਸ ਕਰਕੇ ਸਿੱਖ ਲਓਗੇ, ਸਾਰੀ ਜ਼ਿੰਦਗੀ ਨਹੀਂ ਭੁੱਲੋਗੇ। ਤੁਹਾਡੀ ਲਿਖਾਈ ਜਿਹੜੀ ਹੈ ਉਹ ਮੋਤੀਆਂ ਵਰਗੀ ਹੋ ਜਾਏ, ਅੱਖਰ ਮੋਤੀਆਂ ਵਰਗੇ ਬਣਨਗੇ। ਠੀਕ ਹੈ, ਸਭ ਤੋਂ ਪਹਿਲਾਂ ਤੁਸੀਂ ਸੈੱਟ-1 ਦੇ ਵਿੱਚ ਪੱਪਾ ਦਾ ਅਭਿਆਸ ਕਰਨਾ ਹੈ। ਪੱਪਾ ਤੋਂ ਤੁਸੀਂ ਚਾਰ ਅੱਖਰ ਸਿੱਖਣੇ ਆ, ਪੱਪਾ, ਖੱਖਾ, ਥੱਥਾ, ਧੱਦਾ। ਫਿਰ ਉਸ ਤੋਂ ਬਾਅਦ ਘੱਗਾ ਤੇ ਯਈਆ ਤੇ ਆਉਣਾ ਹੈ। ਠੀਕ ਹੈ, ਉਮੀਦ ਹੈ ਤੁਹਾਨੂੰ ਚੰਗਾ ਲੱਗੇਗਾ ਤੇ ਚੰਗਾ ਲੱਗੇ ਤਾਂ ਇਸ ਨੂੰ ਸ਼ੇਅਰ ਕਰ ਦੇਣਾ ਤੇ ਆਪਣਾ ਇੰਸਟਾਗ੍ਰਾਮ ਹੈਂਡਲ ਜਿਹੜਾ ਉਸ ਨੂੰ ਫੋਲੋ ਕਰ ਲੈਣਾ ਬਈ। ਧੰਨਵਾਦ।